ਜੀ ਸਰ ਜਿਹੜਾ ਅੱਜ ਉਪਰਾਲਾ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਕੀ ਕਹਿਣਾ ਚਾਹਦੇ ਆ ਪੰਜਾਬ ਪੁਲਿਸ ਹਮੇਸ਼ਾ ਲੋਕਾਂ ਦੀ ਸੇਵਾ ਵਿੱਚ ਸੇਵਾਬੰਦ ਹੈ ਕਿਉਂਕਿ ਜਦੋਂ ਅਸੀਂ ਟ੍ਰੇਨਿੰਗ ਤੋਂ ਸ਼ੁਰੂ ਹੁੰਨੇ ਆ ਸਾਨੂੰ ਇਹ ਹੀ ਸਿਖਾਇਆ ਗਿਆ ਕਿ ਲੋਕਾਂ ਤੇ ਲੋਕਾਂ ਦੀ ਸੇਵਾ ਵਿੱਚ ਹੀ ਸਭ ਕੁਝ ਹੈ ਨੌਕਰੀ ਦਾ ਮਕਸਦ ਹੀ ਸਾਡਾ ਇਹ ਹੀ ਹੈ ਇਹ ਜਿਹੜਾ ਉਪਰਾਲਾ ਕੀਤਾ ਗਿਆ ਗਰਮੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਮੂਹ ਕਮਿਸ਼ਨਰੇਟ ਪ੍ਰਣਾਲੀ ਵੱਲੋਂ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਅੱਜ ਖੜਾ ਪ੍ਰਸ਼ਾਦ ਤੇ ਸ਼ਭੀਲ ਦਾ ਲੰਗਰ ਲਗਾਇਆ ਗਿਆ ਵਾ ਔਰ ਅਸੀਂ ਚਾਹੁੰਦੇ ਆ ਕਿ ਇਸ ਤਰ੍ਹਾਂ ਦੇ ਪ੍ਰਾਲੇ ਜਿਹੜੇ ਆ ਆਮ ਲੋਕ ਵੀ ਕਰਦੇ ਰਹਿਣ ਔਰ ਜੋ ਵੀ ਚੱਲ ਰਿਹਾ ਹੈ ਇਹ ਗਰਮੀ ਤੋਂ ਰਾਤ ਨੂੰ ਬਜਨ ਲਈ ਕਿਉਂਕਿ ਆਮ ਦਿਹਾੜੀਦਾਰ ਮਜ਼ਦੂਰਾਂ ਨੂੰ ਪਾਣੀ ਦੀ ਬਹੁਤ ਮੁਸ਼ਕਲ ਆ ਰਹੀ ਹੈ ਔਰ ਅਸੀਂ ਅੱਜ ਕੋਸ਼ਿਸ਼ ਕੀਤੀ ਹੈ ਇਸ ਕੋਸ਼ਿਸ਼ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਰਾਹਤ ਮਿਲੇ ਔਰ ਅਸੀਂ ਇੱਕ ਹੋਰ ਲੋਕਾਂ ਤੋਂ ਉਮੀਦ ਰੱਖਦੇ ਹਾਂ ਕਿ ਲੋਕੀ ਆਉਣ ਵਾਲੇ ਸਮੇਂ ਵਿੱਚ ਰੁੱਖਾਂਵਲ ਵੀ ਧਿਆਨ ਦੇਣ ਕਿਉਂਕਿ ਰੁੱਖਾਂ ਦੀ ਜਿਹੜੀ ਗਿਣਤੀ ਹੈ ਸਾਡੇ ਪੰਜਾਬ 'ਚ ਨਹੀਂ ਸਾਡੇ ਇੰਡੀਆ ਵਿੱਚ ਬਹੁਤ ਘੱਟ ਹੋ ਚੁੱਕੀ ਆ ਰੁੱਖ ਨੂੰ ਲਾਉਣਾ ਛੋਟੀ ਗੱਲ ਹੈ ਉਹਨੂੰ ਪਾਲਣਾ ਬਹੁਤ ਵੱਡੀ ਗੱਲ ਹੈ ਜੋ ਕਿ ਜਿਦਾਂ ਧੀਆਂ ਪੁੱਤਾਂ ਨੂੰ ਉਸਦੀ ਪਾਲਦੇ ਉਸੇ ਤਰ੍ਹਾਂ ਰੁੱਖ ਨੂੰ ਵੀ ਪਾਲਣਾ ਚਾਹੀਦਾ ਸੋ ਅੰਮ੍ਰਿਤ ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨੂੰ ਮੇਰੀ ਅਪੀਲ ਕਰਦਾ ਹਾਂ ਮੈਂ ਆਪਣੇ ਪੁਲਿਸ ਅਫਸਰਾਂ ਦੇ ਹੋਂਦੇ ਨਾਤੇ ਕਿ ਉਹ ਲੋਕੀ ਜਿਹੜੇ ਆ ਇਹ ਪੌਦੇ ਲਾਉਣ ਔਰ ਪੌਦਿਆਂ ਨੂੰ ਰੋਜ਼ ਉਹਨਾਂ ਨੂੰ ਆਪਾਂ ਜਿਦਾਂ ਧੀਆਂ ਪੁੱਤਾਂ ਨੂੰ ਪਾਲੀਦਾ ਉਸੇ ਤਰ੍ਹਾਂ ਪਾਲਣ ਔਰ ਇਸੇ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਅਸੀਂ ਕਰਦੇ ਰਹੀਏ ਔਰ ਲੋਕਾਂ ਦੀ ਸੇਵਾ ਦੇ ਵਿੱਚ ਸੇਵਾਬੰਦ ਹਮੇਸ਼ਾ ਬਣੀ ਰਹੀ ਇਹ ਜਿਹੜਾ ਪਰਲਾ ਕੀਤਾ ਗਿਆ ਹੈ ਸਾਰੀ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਨੇ ਆਪਣੀ ਪੋਕਟ ਤੋਂ ਕੀਤਾ ਗਿਆ ਬਿਲਕੁਲ ਇਹ ਸਭ ਨੇ ਆਪੋ ਆਪਣੀ ਦਸ਼ਵੰਤ ਜਿਸ ਤਰ੍ਹਾਂ ਵੀ ਜਿੰਨੇ ਜਿੰਨੇ ਕਿਸੇ ਦੀ ਖੁਸ਼ੀ ਨਾਲ ਉਹੀ ਕੀਤਾ ਗਿਆ ਅਸੀਂ ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਮੰਗ ਨਹੀਂ ਕੀਤੀ ਔਰ ਇਹ ਕਮਿਸ਼ਨ ਡੀਸੀਪੀ ਲਾਇਨ ਆਰਡਰ ਦੇ ਦਫਤਰ ਦੇ ਸਮੂਹ ਕਰਮਚਾਰੀਆਂ ਵੱਲੋਂ ਜਿੰਨੀਆਂ ਵੀ ਬ੍ਰਾਂਚਾਂ ਨੇ ਉਹਨਾਂ ਨੇ ਜਿੰਨਾ ਜਿੰਨਾ ਸਹਿਯੋਗ ਪਾਇਆ ਉਹਦੇ ਮੁਤਾਬਕ ਇਹ ਸ਼ਾਮ ਤੱਕ ਲੰਗਰ ਚੱਲੇਗਾ ਮੇਰੀ ਕਹਿਲ ਘੱਟੋ ਘੱਟ 4-5 ਵਜੇ ਤੱਕ ਇਹ ਜ਼ਰੂਰ ਲੰਗਰ ਚੱਲਣ ਦੀ ਮੈਨੂੰ ਉਮੀਦ ਹੈ ਬਾਕੀ ਅਕਾਲ ਪੁਰਖ ਦੀ ਕਿਰਪਾ ਹੋਣੀ ਚਾਹੀਦੀ ਹੈ ਸਾਡਾ ਕੁਝ ਨਹੀਂ ਹੈ ਇਹਦੇ ਵਿੱਚ ਅ ਔਰ ਸਾਡੇ ਸੀਨੀਅਰ ਅਫਸਰ ਸਾਡੇ ਹਮੇਸ਼ਾ ਹੱਥ ਰੱਖੇ ਰੱਖਦੇ।